ਨੌਜਵਾਨ ਵੀਰ ਹੈ, ਉਹਦੀ ਇੱਕ ਅੱਖ ਖਤਮ ਹੋ ਚੁੱਕੀ ਹੈ। ਉਹ ਇਸ ਟਾਈਮ ਇਲਾਜ ਅਧੀਨ ਚੱਲ ਰਿਹਾ ਸੀ। ਸਾਰੇ ਪ੍ਰਮਾਤਮਾ ਅੱਗੇ ਸਾਰਾ ਭਾਰਤ ਅਰਦਾਸ ਕਰਦਾ ਹੈ।
6 ਵਜੇ ਤੋਂ ਜਾ ਕੇ 8 ਵਜੇ ਤੱਕ ਰਾਤ ਨੂੰ ਆਉਣਾ ਆਉਣਾ ਪੈਂਦਾ ਹੈ। ਇਸ ਲਈ ਸਾਡੀ ਸਰਕਾਰ ਨੂੰ ਅੱਖਾਂ ਮੀਚੀਆਂ ਨੇ। ਇਹ ਸਾਨੂੰ ਕੁਝ ਵੀ ਹੋ ਸਕਦਾ, ਉਹਦਾ ਜ਼ਿੰਮੇਵਾਰ ਕੌਣ ਹੈ? ਹਰ ਰੋਜ਼
ਉਹ ਬਹੁਤ ਹੀ ਮੰਦਭਾਗੀ ਆ ਘਟਨਾ। ਇਹ ਸਾਡੇ ਨਾਲ ਜੇ ਇਹਨਾਂ ਨੇ ਲੜਨਾ ਸਾਡੇ, ਜਾਂ ਤਾਂ ਸਾਨੂੰ ਹਥਿਆਰ ਦੇ ਦੇਣ ਜਾਂ ਖਾਲੀ ਹੱਥ ਆ ਜਾਣ।
ਸਰਕਾਰ ਸੀ, ਉਹਨਾਂ ਨੇ 1000 ਰੁਪਈਆ ਇਹਨਾਂ ਵਰਕਰਾਂ ਦਾ ਵਧਾਇਆ ਸੀ, ਪਰ ਇਸ ਬੇਈਮਾਨ ਸਰਕਾਰ ਨੇ ਉਹ ਵਧਾਇਆ ਹੋਇਆ ਜਿਹੜਾ 1000 ਰੁਪਈਆ ਸੀ, ਉਹ ਵੀ ਨਹੀਂ ਦਿੱਤਾ।
ਅਸੀਂ ਉਹ ਲੋਕ ਆ, ਸਵਾ ਲੱਖ ਸੇ ਏਕ ਲੜਾਊਂ, ਤਵੇ ਗੋਬਿੰਦ ਸਿੰਘ ਨਾਮ ਕਹਾਊਂ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰੀ ਟ੍ਰੇਡ ਯੂਨੀਅਨਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਵਪਾਰੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਮੋਦੀ
ਕੁਲਦੀਪ ਸਿੰਘ, ਜੈ ਕਿਸਾਨ ਅੰਦੋਲਨ ਤੋਂ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਤੇ ਕੇਂਦਰੀ ਭਾਰਤੀ ਜਿਹੜੀਆਂ ਟ੍ਰੇਡ ਯੂਨੀਅਨ ਦੇ ਸੱਦੇ ਦੇ ਉੱਤੇ ਅੱਜ ਬਰਨਾਲੇ ਦੇ ਵਿੱਚ ਇਹ 16 ਤਰੀਕ ਦਾ ਭਾਰਤ ਬੰਦ ਦਾ ਸੱਦਾ ਸੀਗਾ, ਉਸ ਨੂੰ ਲਾਗੂ ਕਰਨ ਦੇ ਲਈ ਇੱਥੇ ਸਦਰ ਬਾਜ਼ਾਰ ਦੇ ਵਿੱਚ ਇਕੱਤਰ ਹੋ ਕੇ ਧਰਨਾ ਲਾਇਆ, ਜਿਹਦੇ ਵਿੱਚ ਕੀ ਆ ਕਿ ਸੈਂਟਰ ਦੀ ਸਰਕਾਰ ਵੱਲੋਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਘੋਲ ਲੜਿਆ ਗਿਆ ਸੀਗਾ, ਉਹਦੇ ਵਿੱਚ ਕਾਫੀ ਜਿਹੜੀਆਂ ਮੰਗਾਂ ਸੀਗੀਆਂ, ਉਹਨਾਂ ਨੂੰ ਮੰਨਿਆ ਗਿਆ ਸੀ, ਪਰ 2 ਸਾਲ ਦੇ 3, 2.5 ਸਾਲ ਹੋ ਗਏ, ਅੱਜ ਤੱਕ ਉਹ ਮੰਗਾਂ ਨੂੰ ਮਿਲ ਕੇ ਲਾਗੂ ਨਹੀਂ ਕੀਤਾ। ਤੇ ਜਿਵੇਂ ਕਿ ਐਮਐਸਪੀ ਦੀ ਜਿਹੜੀ ਗਰੰਟੀ ਆ, ਉਹਦਾ ਕਾਨੂੰਨ ਨਹੀਂ ਬਣਾਇਆ ਹਾਲ ਤੱਕ, ਤੇ ਜਿਹੜੀਆਂ ਫਸਲਾਂ ਸੀਗੀਆਂ ਸਾਰੀਆਂ, ਉਹਨਾਂ ਤੇ ਐਮਐਸਪੀ ਦਾ ਕੋਈ ਵੀ ਮਿਲ ਕੇ ਜਿਹੜਾ ਕਾਨੂੰਨ ਉਹਨਾਂ ਨੇ ਲਾਗੂ ਨਹੀਂ ਕੀਤਾ। ਉਹ ਤੋਂ ਘੋਲ ਦੇ ਦੌਰਾਨ ਜਿਹੜਾ ਲਖੀਮਪੁਰ ਖੀਰੀ ਵਿਖੇ ਸਾਡੇ ਸਾਥੀਆਂ ਦੇ ਉੱਤੇ, ਘੋਲ ਕਰਦੇ ਸਾਥੀਆਂ ਦੇ ਉੱਤੇ ਉੱਥੋਂ ਦੇ ਅਜੇ ਮਿਸ਼ਰਾ ਟੈਣੀ ਦੇ ਬੇਟੇ ਵੱਲੋਂ ਜਿਹੜੀ ਉਹ ਜੀਪ ਚਾੜ੍ਹ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ। ਉਹਦਾ ਕੋਈ ਹਾਲ ਤੱਕ ਮਤਲਬ ਕਿ ਜਿਹੜਾ ਕੇਸ ਆ, ਉਹ ਨਹੀਂ ਕਿਸੇ ਸਿਰੇ ਲੱਗਿਆ। ਨਾ ਹੀ ਉਹ ਅਜੇ ਮਿਸ਼ਰਾ ਟੈਣੀ ਨੂੰ, ਕੇਂਦਰੀ ਮੰਤਰੀ ਆ ਜਿਹੜਾ ਕਿ, ਉਹਨੂੰ ਅਸੀਂ ਮੰਗ ਕੀਤੀ ਸੀ ਕਿ ਉਹਨੂੰ ਬਰਖਾਸਤ ਕੀਤਾ ਜਾਵੇ, ਉਹਨੂੰ ਵੀ ਉਹਦੇ ਵਿੱਚ ਹਾਲ ਤੱਕ ਬਰਖਾਸਤ ਨਹੀਂ ਕੀਤਾ। ਸਾਡੇ ਘੋਲ ਲੜਦੇ ਜਿਹੜੇ ਸਾਥੀ ਸੀਗੇ, ਜਿਹੜੇ ਕਿ ਸ਼ਹੀਦੀਆਂ ਪਾ ਗਏ, ਉਹਨਾਂ ਦਾ ਜਿਹੜਾ ਲੰਮੇ ਸਮੇਂ ਤੋਂ ਜਿਹੜਾ ਬਣਦਾ ਮੁਆਵਜ਼ਾ ਜਿਹੜਾ, ਉਹ ਵੀ ਹਾਲ ਤੱਕ ਨਹੀਂ ਦਿੱਤਾ। ਅਤੇ ਉਹ ਘੋਲ ਦੇ ਦੌਰਾਨ ਬਹੁਤ ਸਾਰੇ ਕੇਸ ਜਿਹੜੇ ਸਾਡੇ ਆਗੂਆਂ ਦੇ ਉੱਤੇ ਪਾਏ ਸੀਗੇ, ਉਹ ਵੀ ਲਗਾਤਾਰ ਉਵੇਂ ਦੇ ਤਿਉਂ ਆ। ਇਸ ਕਰਕੇ ਅਸੀਂ ਵਾਰ-ਵਾਰ ਅਪੀਲਾਂ ਦੇ ਬਾਵਜੂਦ ਵੀ ਮੋਦੀ ਸਰਕਾਰ ਆ ਜਿਹੜੀ, ਉਹ ਟਸ ਤੋਂ ਮਸ ਨਹੀਂ ਹੁੰਦੀ। ਪਰ ਫਿਰ ਵੀ ਅਸੀਂ ਉਦੋਂ ਜਦੋਂ ਘੋਲ ਤੋਂ ਵਾਪਸ ਆਏ ਸੀ, ਉਦੋਂ ਇਹ ਕਹਿ ਕੇ ਵਾਪਸ ਆਏ ਸੀ ਕਿ ਅਸੀਂ ਇਹ ਘੋਲ ਆ ਜਿਹੜਾ ਉਹ ਮੁਲਤਵੀ ਕੀਤਾ, ਬਲਕਿ ਰੱਦ ਨਹੀਂ ਕੀਤਾ। ਸੋ ਇਸ ਉਹਦੇ ਲਗਾਤਾਰਤਾ ਦੇ ਵਿੱਚ ਸਾਨੂੰ ਅੱਜ ਫੇਰ ਸੜਕਾਂ ਦੇ ਉੱਤੇ ਆਉਣਾ ਪੈ ਰਿਹਾ। ਇਸ ਕਰਕੇ ਜਿਹੜਾ ਅੱਜ ਵੀ ਸਾਡੇ ਜਿਹੜੇ ਸਾਥੀ ਨੇ, ਉਹ ਖਨੌਰੀ ਬਾਰਡਰਾਂ ਤੇ ਸ਼ੰਭੂ ਬਾਰਡਰਾਂ ਦੇ ਉੱਤੇ ਦਿੱਲੀ ਦੀ ਕੂਚ ਕਰਨ ਲਈ ਜਦੋਂ ਪਹੁੰਚੇ ਉੱਥੇ, ਤਾਂ ਉੱਥੋਂ ਦੀ ਜਿਹੜੀ ਆਪਣੇ ਹਰਿਆਣਾ ਸਰਕਾਰ ਆ, ਜਿਹੜੀ ਖੱਟਰ ਸਰਕਾਰ ਆ, ਉਹਨੇ ਅੱਗੇ ਜਾਣ ਦੀ ਬਜਾਏ ਸਾਡੇ ਉੱਤੇ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਛੱਡੇ, ਸਾਡੇ ਵੀਰ ਜਿਹੜੇ ਜ਼ਖਮੀ ਕੀਤੇ। ਸੈਂਟਰ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਜਿਹੜੀਆਂ ਉਹ ਸਾਡੇ ਕਮੇਟੀ ਵਾਲੇ ਨੇ ਜਿਹੜੇ ਦਿੱਲੀ ਜਾਣ ਦਾ ਜਿਨ੍ਹਾਂ ਨੇ ਪ੍ਰੋਗਰਾਮ ਬਣਾਇਆ ਸੀਗਾ, ਜੇ ਉਹਨਾਂ ਨੂੰ ਮਿਲ ਕੇ ਤਸ਼ੱਦਦ ਇਸ ਤਰ੍ਹਾਂ ਹੀ ਜਾਰੀ ਰਿਹਾ ਤਾਂ ਜਿਹੜੀਆਂ ਬਾਕੀ 37 ਕਿਸਾਨ ਯੂਨੀਅਨ SKM ਦੇ ਤਹਿਤ ਕੰਮ ਕਰਦੀਆਂ ਨੇ, ਉਹ ਵੀ ਲਗਾਤਾਰਤਾ ਦੇ ਵਿੱਚ ਉੱਥੇ ਮੌਜੂਦ ਹੋਣਗੀਆਂ। ਨਹੀਂ ਤਾਂ ਮੋਦੀ ਸਰਕਾਰ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਕਿ ਇਹ ਜਿਹੜਾ ਘੋਲ ਆ, ਇਹ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜਾ ਹੋਊਗਾ, ਇਹਦੀ ਜਿਹੜੀ ਬਣਦੀ ਹੈ ਜ਼ਿੰਮੇਵਾਰੀ ਉਹ ਤੁਹਾਡੀ ਮਤਲਬ ਕਿ ਗੌਰਮੈਂਟ ਦੀ ਹੋਊਗੀ। ਤੇ ਇੰਨਾ ਕਹਿੰਦਾ ਮੈਂ ਫੇਰ ਦੁਬਾਰੇ ਮੋਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਮੁਲਾਜ਼ਮਾਂ ਦੀਆਂ ਮੰਗਾਂ ਨੇ, ਮਜ਼ਦੂਰਾਂ ਦੀਆਂ ਮੰਗਾਂ ਨੇ, ਵਪਾਰੀਆਂ ਦੀਆਂ ਮੰਗਾਂ ਨੇ, ਜਿਵੇਂ ਕਿ ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਕਾਨੂੰਨ ਆ ਜਿਹੜੇ ਲੋਕ ਵਿਰੋਧੀ ਆ, ਉਹ ਜਿਹੜੇ ਲਗਾਤਾਰ ਮੋਦੀ ਸਰਕਾਰ ਜਿਹੜੀ ਉਹ ਮਤਲਬ ਕਿ ਸਾਡੇ ਤੇ ਲਾਗੂ ਕਰ ਰਹੀ ਹੈ, ਉਸ ਤੋਂ ਬਾਜ਼ ਆਉਣਾ ਚਾਹੀਦਾ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪੰਜਾਬ ਬੰਦ ਤੇ ਧਰਨਾ ਲਾਇਆ ਗਿਆ ਸੀ?
ਮੈਂ ਯਾਦਵਿੰਦਰ ਸਿੰਘ ਰਾਜਗੜ੍ਹ, ਜ਼ਿਲ੍ਹਾ ਚੇਅਰਮੈਨ BKU Qadian. ਜੋ ਅੱਜ ਦਾ 16 ਤਰੀਕ ਦਾ ਭਾਰਤ ਬੰਦ ਦਾ ਸੱਦਾ ਹੈ, ਇਹ ਸੰਯੁਕਤ ਮੋਰਚੇ ਵੱਲੋਂ ਜੋ 2020 ਦੇ ਕਿਸਾਨ ਅੰਦੋਲਨ ਦੌਰਾਨ ਕੇਂਦਰ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਸੀ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਤੇ ਸਾਡੇ ਜੋ ਮਜ਼ਦੂਰ ਵੀਰ ਨੇ ਲੇਬਰ ਕੋਡ 4 ਰੱਦ ਕਰਾਉਣ ਲਈ ਉਹਨਾਂ ਵੱਲੋਂ, ਕਾਰਪੋਰੇਟ ਨੀਤੀ ਦੇ ਵਿਰੋਧ ਦੇ ਵਿੱਚ ਸਾਡੇ ਜੋ ਦੁਕਾਨਦਾਰ ਵੀਰ ਨੇ ਉਹਨਾਂ ਵੱਲੋਂ ਅਤੇ ਹੋਰ ਸਮੁੱਚੇ ਵਰਗਾਂ ਵੱਲੋਂ, ਜਿਵੇਂ ਕਿ ਟਰਾਂਸਪੋਰਟ ਟਰੱਕ ਯੂਨੀਅਨ ਵੱਲੋਂ ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਦੇ ਵਿੱਚ ਸਾਰੇ ਵਰਗਾਂ ਵੱਲੋਂ ਮੁਕੰਮਲ ਤੌਰ ਤੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜੋ ਪੂਰਨ ਤੌਰ ਤੇ ਭਾਰਤ ਪੰਜਾਬ ਬਿਲਕੁਲ ਬੰਦ ਰਿਹਾ ਹੈ ਤੇ ਪੂਰਨ ਤੌਰ ਤੇ ਕਾਮਯਾਬ ਰਿਹਾ ਹੈ। ਤੇ ਇਹ ਮੋਦੀ ਸਰਕਾਰ ਨੂੰ ਇੱਕ ਸੰਕੇਤ ਸੀ ਕਿ ਜੋ ਸਾਡੀਆਂ ਕਿਰਤੀ ਲੋਕਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਤੁਰੰਤ ਮੰਨੀਆਂ ਜਾਣ। ਅਤੇ ਦੂਜੇ ਜੋ ਸਾਡਾ ਇੱਕ ਦੋ ਇੱਥੇ ਮੋਰਚੇ ਕੰਮ ਕਰ ਰਹੇ ਨੇ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਤੇ ਉਹਨਾਂ ਦੀ ਕਾਲ ਸੀ 13 ਤਰੀਕ ਨੂੰ ਦਿੱਲੀ ਜਾਣ ਦੀ। ਸਾਡਾ ਸੰਵਿਧਾਨਕ ਹੱਕ ਹੈ, ਅਸੀਂ ਦਿੱਲੀ ਦੇ ਵਿੱਚ ਦੇਸ਼ ਦੀ ਰਾਜਧਾਨੀ ਦੇ ਵਿੱਚ ਜਾ ਕੇ ਸ਼ਾਂਤਮਈ ਪ੍ਰੋਟੈਸਟ ਕਰ ਸਕਦੇ ਹਾਂ। ਅਤੇ ਉਹ ਰਹਿੰਦੀਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਦਿੱਲੀ ਦੇ ਵਿੱਚ ਗਏ ਸੀ, ਜਿਨ੍ਹਾਂ ਨੂੰ ਰਾਹ ਦੇ ਵਿੱਚ ਖਨੌਰੀ ਹਰਿਆਣੇ ਦੇ ਬਾਰਡਰ ਤੇ ਰੋਕਿਆ ਗਿਆ, ਉਹਨਾਂ ਤੇ ਅਣਮਨੁੱਖੀ ਤਸ਼ੱਦਦ ਢਾਹਿਆ ਗਿਆ, ਜਿਹਦੀ ਅਸੀਂ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਅਤੇ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਕਿ ਉਹਨਾਂ ਨੂੰ ਦਿੱਲੀ ਦੇ ਵਿੱਚ ਜਾਣ ਦਿੱਤਾ ਜਾਵੇ ਅਤੇ ਫੌਰੀ ਤੌਰ ਤੇ ਜੋ ਮੰਗਾਂ ਨੂੰ ਲੈ ਕੇ ਕਿਸਾਨ ਇਕੱਤਰ ਹੋਏ ਨੇ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਜੇਕਰ ਸਰਕਾਰ ਇਸ ਆਪਣੇ ਅੜੀਅਲ ਰਵੱਈਏ ਤੋਂ ਪਿੱਛੇ ਨਹੀਂ ਹਟਦੀ ਤਾਂ ਪੰਜਾਬ ਅਤੇ ਦੇਸ਼ ਦੇ ਕਿਸਾਨ ਵੱਡੀ ਗਿਣਤੀ ਵਿੱਚ ਦਿੱਲੀ ਵੱਲ ਨੂੰ ਜਾਂ ਹੋਰ ਤਿੱਖੇ ਸੰਘਰਸ਼ ਵਿੱਢਣਗੇ ਅਤੇ ਸਰਕਾਰ ਨੂੰ ਮਜਬੂਰ ਕਰਨਗੇ, ਜਿਵੇਂ 2020 ਦੇ ਵਿੱਚ ਮੋਦੀ ਸਰਕਾਰ ਨੂੰ ਤਿੰਨੇ ਕਾਨੂੰਨ ਵਾਪਸ ਲੈਣ ਲਈ ਮਜਬੂਰ ਕੀਤਾ ਸੀ ਤੇ ਹੁਣ ਵੀ ਕਿਸਾਨਾਂ ਦੇ ਵਿੱਚ ਉਸ ਤਰ੍ਹਾਂ ਦਾ ਰੋਹ ਪਾਇਆ ਜਾ ਰਿਹਾ।
ਜਿਵੇਂ ਕਿਸਾਨਾਂ ਤੇ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਗਈਆਂ ਸੀ, ਬਹੁਤ ਜ਼ਿਆਦਾ ਜਿਹੜੇ ਕਿਸਾਨ ਨੇ ਉਹ ਜ਼ਖਮੀ ਹੋਏ, ਕੀ ਕਹਿਣਾ ਚਾਹੋਗੇ?
ਜੋ ਹਰਿਆਣੇ ਦੇ ਬਾਰਡਰ ਤੇ ਕਿਸਾਨਾਂ ਤੇ ਅਣਮਨੁੱਖੀ ਤਸ਼ੱਦਦ ਮੋਦੀ ਹਕੂਮਤ ਵੱਲੋਂ ਕੀਤਾ ਜਾ ਰਿਹਾ ਹੈ, ਉਹ ਬਹੁਤ ਗਲਤ ਹੈ। ਸਾਡੇ ਸੰਵਿਧਾਨਕ ਹੱਕਾਂ ਤੇ ਡੱਕ ਹੈ, ਕਿਉਂਕਿ ਸਾਨੂੰ ਸੰਵਿਧਾਨ ਨੇ ਸ਼ਾਂਤਮਈ ਪ੍ਰਦਰਸ਼ਨ ਕਰਨ ਦਾ ਪੂਰਾ ਹੱਕ ਹੈ। ਮੋਦੀ ਸਰਕਾਰ ਵੱਲੋਂ ਪਲਾਸਟਿਕ ਦੀਆਂ ਗੋਲੀਆਂ ਦੇ ਨਾਲ ਨਾਲ ਇਹ ਵੀ ਰਿਪੋਰਟਾਂ ਆਈਆਂ ਨੇ ਕਿ SLR ਦੇ ਵੀ ਰੌਂਦ ਚਲਾਏ ਗਏ ਨੇ, ਜਿਨ੍ਹਾਂ ਦੇ ਖੋਲ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਨ ਸਿੰਘ ਪੰਧੇਰ ਜੀ ਨੇ ਮੀਡੀਆ ਦੇ ਸਾਹਮਣੇ ਪੇਸ਼ ਕੀਤੇ ਸੀਗੇ। ਅਸੀਂ ਇਸ ਦੀ ਜ਼ੋਰਦਾਰ ਸ਼ਬਦਾਂ ਦੀ ਨਿੰਦਾ ਕਰਦੇ ਹਾਂ ਅਤੇ ਮੋਦੀ ਸਰਕਾਰ ਆਪਣੀ ਇਸ ਕੋਝੀਆਂ ਹਰਕਤਾਂ ਤੋਂ ਬਾਜ਼ ਆਵੇ, ਕਿਉਂਕਿ ਜੋ ਸਾਡੀਆਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਾਨੂੰ ਪ੍ਰੋਟੈਸਟ ਕਰਨ ਦਾ ਹੱਕ ਹੈ। ਮੋਦੀ ਸਰਕਾਰ ਸਾਡੇ ਪ੍ਰੋਟੈਸਟ ਨੂੰ ਦਬਾਉਣਾ ਚਾਹੁੰਦੀ ਹੈ, ਪਰ ਅਸੀਂ ਉਸ ਨੂੰ ਦੱਸਣਾ ਚਾਹੁੰਦੇ ਹਾਂ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਣੇ ਹੋਏ। ਇਸ ਫਲਸਫੇ ਨੂੰ ਅਸੀਂ ਨਾਲ ਲੈ ਕੇ ਚੱਲੇ ਹਾਂ। ਅਸੀਂ ਗੋਲੀਆਂ ਜਾਂ ਉਹਦੇ ਜੋ ਉਹਨੇ ਪਟਾਕੇ ਚਲਾਏ ਜਾ ਰਹੇ ਨੇ, ਜੋ ਅੱਥਰੂ ਗੈਸ ਦੇ ਗੋਲੇ ਛੱਡੇ ਰਹੇ ਜਾ ਰਹੇ ਨੇ, ਸਾਡੇ ਉਹ ਇਰਾਦਿਆਂ ਨੂੰ ਕਮਜ਼ੋਰ ਨਹੀਂ ਕਰ ਸਕਦੇ। ਅਸੀਂ ਹੋਰ ਇਹਦੂ ਦ੍ਰਿੜ ਇਰਾਦੇ ਨਾਲ ਮੋਦੀ ਸਰਕਾਰ ਨਾਲ ਮੱਥਾ ਲਾਉਣ ਨੂੰ ਤਿਆਰ।
ਕੱਲ੍ਹ ਸ਼ਾਮ ਨੂੰ 6:30 ਵਜੇ JCB ਵੀ ਚੱਕੀ ਗਈ ਹੈ ਕਿਸਾਨਾਂ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਜੋ ਭਗਵੰਤ ਮਾਨ ਸਰਕਾਰ ਹੈ, ਇਹ ਕਿਸਾਨ ਹਿਤੈਸ਼ੀ ਹੋਣ ਦਾ ਸ਼ੁਰੂ ਤੋਂ ਨਾਅਰਾ ਲਾ ਰਹੀ ਹੈ, ਕਿਉਂਕਿ ਧਰਨਿਆਂ ਚੋਂ ਨਿਕਲੀ ਪਾਰਟੀ ਅੱਜ ਖੁਦ ਇਹਦੀ ਕੋਝੀਆਂ ਹਰਕਤਾਂ ਕਰ ਰਹੀ ਹੈ। ਕਿਸਾਨਾਂ ਦੇ ਜੋ ਦਿੱਲੀ ਨੂੰ ਜਾ ਰਹੇ ਨੇ, ਉਹਨਾਂ ਦੇ ਰਸਤੇ 'ਚ ਰੁਕਾਵਟ ਪਾਈ ਜਾ ਰਹੀ ਹੈ। ਇਹ JCB Punjab ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਅਗਵਾ ਕੀਤੀ ਵੀ ਹੈ ਕਿਸਾਨਾਂ ਦੀ। ਅਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜੋ ਤੁਹਾਨੂੰ 92 MLA ਦੇ ਕੇ ਸਪਸ਼ਟ ਬਹੁਮਤ ਦਿੱਤੀ ਹੈ, ਤੁਸੀਂ ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰੋ, ਨਾ ਕਿ ਕਿਸਾਨਾਂ ਦੇ ਜੋ ਮਨੁੱਖੀ ਹੱਕ ਨੇ ਉਹਨਾਂ ਦਾ ਘਾਣ ਕਰੋ।
ਮਾਨ ਸਰਕਾਰ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਅਸੀਂ ਕਿਸਾਨਾਂ ਦੇ ਹੱਕ ਵਿੱਚ ਦੋ ਦੋ ਰੈਲੀਆਂ ਕੈਂਸਲ ਕੀਤੀਆਂ, ਕੀ ਕਹੋਗੇ? ਅੱਜ ਪੰਜਾਬ ਬੰਦ ਲੈ ਕੇ ਅੱਜ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਜਿਹੜਾ ਅੱਜ ਪੰਜਾਬ ਨਹੀਂ ਜੀ, ਪੂਰਾ ਭਾਰਤ ਬੰਦ ਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਦਿੱਤੀ ਗਈ ਸੀ, ਇਹ ਪੂਰਨ ਤੌਰ ਤੇ ਤੁਸੀਂ ਜੇ ਦੇਖ ਸਕਦੇ ਹੋ ਸਫਲ ਹੋਇਆਗਾ। ਅੱਜ ਅਸੀਂ ਬਰਨਾਲੇ 'ਚ ਖੜ੍ਹੇ ਹਾਂ। ਬਰਨਾਲੇ ਦੇ ਵਿੱਚ ਸਾਡੇ ਜਿਹੜੇ ਵਪਾਰੀ ਭਰਾ ਨੇ, ਦੁਕਾਨਦਾਰ ਭਰਾ ਨੇ, ਉਹਨਾਂ ਨੇ ਪੂਰਨ ਤੌਰ ਤੇ ਸਾਡੇ ਸੰਯੁਕਤ ਕਿਸਾਨ ਮੋਰਚੇ ਦਾ ਸਾਥ ਦਿੱਤਾ। ਇੱਕ ਵੀ ਕੋਈ ਦੁਕਾਨ ਜਾਂ ਹੋਰ ਕੋਈ ਵੀ ਵਪਾਰਕ ਅਦਾਰਾ ਬਿਲਕੁਲ ਸਾਰਾ ਬੰਦ ਆ ਮੁਕੰਮਲ ਤੌਰ ਤੇ ਜੀ।
ਆਮ
ਇਹਦੇ ਵਿੱਚ ਇਹ ਹੈ ਜੀ, ਇਹ ਦਮੂਹੇ ਲੋਕ ਨੇ, ਇਹਨਾਂ ਚੋਂ ਜਿੰਨੇ ਵੀ 92 ਦੇ 92 ਜਿੱਤੇ ਨੇ, ਕੋਈ ਵੀ ਸਹੀ ਤਰੀਕੇ ਦੇ ਨਾਲ ਰਾਜਨੀਤੀ 'ਚ ਨਹੀਂ ਸੀ ਆ ਸਕਦਾ। ਪੰਜਾਬੀਆਂ ਨੇ ਕੀ ਦੇਖਿਆ, ਇੱਕ ਪਾਸੇ ਖੂਹ ਸੀ, ਇੱਕ ਪਾਸੇ ਟੋਆ ਸੀ। ਉਹਨਾਂ ਨੇ ਖੂਹ ਦੇ ਨਾਲੋਂ ਟੋਏ 'ਚ ਡਿੱਗਣ ਨੂੰ ਤਰਜੀਹ ਦੇਤੀ, ਬਦਲਾਅ ਬਦਲਾਅ ਦੇ ਨਾਂ 'ਤੇ ਠੱਗੀ ਮਾਰ ਗਏ।
ਹੁਣ ਅੱਜ ਇੱਕ ਪਾਸੇ ਤਾਂ ਇਹ ਮਾਨ ਸਰਕਾਰ ਕਹਿ ਰਹੀ ਆ, ਇਹਨਾਂ ਦੀ ਜਿਹੜੀ ਉਹ ਬੀਬੀ ਆ ਜਿਹੜੀ ਚੁਟਕੀਆਂ ਮਾਰ ਕੇ ਕਹਿੰਦੀ ਸੀ 5 ਮਿੰਟ 'ਚ ਮੈਂ MSP ਦੇ ਦੂੰਗੀ। ਹਾਂਜੀ, ਇੱਕ ਪਾਸੇ ਤਾਂ ਉਹ ਕਹਿ ਰਹੇ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ, ਦੂਜੇ ਪਾਸੇ ਜਿਹੜਾ ਖਨੌਰੀ ਬਾਰਡਰ ਤੋਂ ਪਹਿਲਾਂ ਖਨੌਰੀ ਆਉਂਦਾ ਸ਼ਹਿਰ, ਉਹ ਪੰਜਾਬ ਦਾ ਹਿੱਸਾ, ਤੇ ਇਹਨਾਂ ਨੂੰ ਕੀ ਅਧਿਕਾਰ ਆ ਕਿ ਪੰਜਾਬ ਦੀ ਪੁਲਿਸ ਜਿਹੜੇ ਉੱਥੇ ਕਿਸਾਨ ਜਾ ਰਹੇ ਨੇ ਉਹਨਾਂ ਕੋਲ ਜਿਹੜੇ ਵੀ ਕੋਈ ਲੁਕਵੇਂ ਪ੍ਰਬੰਧ ਨੇ ਜਾਂ JPC ਮਸ਼ੀਨਾਂ ਨੇ, ਉਹਨਾਂ ਨੂੰ ਉਹ ਬਾਰ-ਬਾਰ ਉੱਥੇ ਰੋਕ ਰਹੇ ਨੇ, ਰੋਕਾਂ ਲਾ ਰਹੇ ਨੇ ਵੀ ਉਹ ਅੱਗੇ ਨਾ ਵੱਧ ਜਾਣ। ਇਹਨਾਂ ਦਾ ਦਮੂਹਾ ਚਿਹਰਾ ਨੰਗਾ ਹੋ ਗਿਆ ਕਿ ਜਿਹੜੀ ਇਹ ਅਖੌਤੀ ਬਦਲਾਅ ਵਾਲੀ ਸਰਕਾਰ ਆ, ਉਹ ਕਿਸੇ ਵੀ ਰੂਪ ਦੇ ਵਿੱਚ ਕਿਸਾਨਾਂ ਦੀ ਹਿਤੈਸ਼ੀ ਨਹੀਂ ਹੋ ਸਕਦੀ।
ਹਾਂਜੀ, ਅੱਜ ਸੰਯੁਕਤ ਮੋਰਚੇ ਵੱਲੋਂ ਕਾਲ ਸੀਗੀ ਭਾਰਤ ਬੰਦ ਦੇ ਸੱਦੇ ਤੇ, ਅੱਜ ਤੁਸੀਂ ਬਰਨਾਲਾ ਵਿਖੇ ਧਰਨੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪ੍ਰਿਤਪਾਲ ਸਿੰਘ ਕੈਰੇ, ਮੈਂਬਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਜਿਵੇਂ ਮੇਰੇ ਵੱਡੇ ਵੀਰ ਰਾਜਗੜ੍ਹ ਸਾਹਿਬ ਪਹਿਲਾਂ ਬੋਲ ਕੇ ਗਏ ਨੇ, ਜਸਵਿੰਦਰ ਜੀ ਨੇ ਦੱਸਿਆ, ਅਸੀਂ ਭਾਰਤ ਬੰਦ ਦੇ ਸੱਦੇ ਤੇ ਅੱਜ ਪਹਿਲਾਂ ਤਾਂ ਸਾਰੇ ਸੰਯੁਕਤ ਮੋਰਚੇ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਹੜੇ ਛੋਟੇ ਜਿਹੇ ਸੱਦੇ ਤੇ ਜਿੱਥੇ ਜਿੱਥੇ ਉਹਨਾਂ ਨੂੰ ਬੁਲਾਇਆ ਗਿਆ ਆਪਣੇ ਜ਼ਿਲ੍ਹਿਆਂ ਦੇ ਮੁਤਾਬਕ ਉਹ ਪੂਰੇ ਭਾਰਤ 'ਚ ਪਹੁੰਚੇ। ਦੂਸਰੇ ਨੰਬਰ ਤੇ ਉਹਨਾਂ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ 5-5 ਲੱਖ ਦੇ ਜਿਹੜੇ ਡਰੋਨ ਨੇ 5-5 ਰੁਪਈਆਂ ਦੇ ਪਤੰਗਾਂ ਨਾਲ ਲਾਹੀ ਜਾਂਦੇ ਹਾਂ, ਤੁਹਾਡੇ 30-30 ਹਜ਼ਾਰ ਦੇ ਗੋਲਿਆਂ ਨੂੰ ਅਸੀਂ 3-3 ਰੁਪਈਆਂ ਦੀ ਖਲ ਦੀ ਬੋਰੀ ਨਾਲ ਬੰਦ ਕਰ ਰਹੇ ਹਾਂ। ਸਾਡੇ ਇੱਕ ਜਗਾੜੂ ਪੱਖੇ ਜਿਹੜੇ ਅਸੀਂ ਤੂੜੀ ਬਣਾਉਣ ਦੇ ਕੰਮ ਲੈਂਦੇ ਹਾਂ, ਉਹਨਾਂ ਪੱਖਿਆਂ ਤੋਂ ਜੇ ਅਸੀਂ ਤੁਹਾਡੇ ਸਿੱਟੇ ਗਏ ਅੱਥਰੂ ਗੈਸ ਦੇ ਗੋਲਿਆਂ ਨੂੰ ਤੁਹਾਡੇ ਵੱਲ ਹੀ ਵਾਪਸ ਮੋੜ ਸਕਦੇ ਹਾਂ, ਤਾਂ ਤੁਹਾਨੂੰ ਸਰਕਾਰ ਨੂੰ ਝੁਕਾਉਣਾ ਸਾਡੇ ਇਸ ਕਿਸਾਨ ਮੋਰਚੇ ਲਈ ਜਾਂ ਸਾਡੇ ਇਸ ਸਾਰੇ ਜਿਹੜੇ ਸੰਯੁਕਤ ਮੋਰਚੇ ਦੇ ਅਧੀਨ ਇਕੱਠੇ ਹੋਏ ਨੇ ਇਹਨਾਂ ਲੋਕਾਂ ਅੱਗੇ ਤੁਹਾਨੂੰ ਝੁਕਾਉਣਾ ਸਾਡੇ ਲਈ ਬਹੁਤ ਹੀ ਛੋਟੀ ਜਿਹੀ ਗੱਲ ਆ। ਅਸੀਂ ਇਹਨੂੰ ਬਹੁਤ ਹੀ ਛੋਟੀ ਗੱਲ ਸਮਝਦੇ ਹਾਂ।
ਇੱਕ ਇਹ ਵੀ ਸੁਣਨ ਵਿੱਚ ਆਇਆ ਕਿ ਜਿਹੜੀਆਂ ਜ਼ਹਿਰੀਲੀਆਂ ਮਤਲਬ ਪਾਣੀ ਦੀ ਬਰਸਾਤਾਂ ਕੀਤੀਆਂ ਗਈਆਂ ਸੀ ਨਾ, ਉਹਦੇ ਵਿੱਚ ਲਾਲ ਮਿਰਚਾਂ ਤੇ ਹੋਰ ਵੀ ਮਤਲਬ ਪਦਾਰਥ ਪਾਏ ਗਏ ਨੇ।
ਹਾਂਜੀ, ਉਹ ਬਹੁਤ ਨਿੰਦਣਯੋਗ ਜਿਹੜੀ ਹੈਗੀ ਘਟਨਾ ਸਰਕਾਰ ਨੇ ਕੀਤੀ ਆ। ਸਾਡੇ ਕੁਝ ਇੱਕ ਸਾਡਾ ਨੌਜਵਾਨ ਵੀਰ ਹੈ, ਉਹਦੀ ਇੱਕ ਅੱਖ ਖਤਮ ਹੋ ਚੁੱਕੀ ਹੈ, ਉਹ ਇਸ ਟਾਈਮ ਇਲਾਜ ਅਧੀਨ ਚੱਲ ਰਿਹਾ ਸੀ। ਸਾਰੇ ਪਰਮਾਤਮਾ ਅੱਗੇ ਸਾਰਾ ਭਾਰਤ ਅਰਦਾਸ ਕਰਦਾ, ਦੇਸ਼ ਵਿਦੇਸ਼ ਤੋਂ ਬੈਠੀ ਸੰਗਤ ਅਰਦਾਸ ਕਰਦੀ ਹੈ ਉਹਨਾਂ ਲੋਕਾਂ ਵਾਸਤੇ ਜਿਹੜੇ ਜ਼ਖਮੀ ਕੀਤੇ ਨੇ ਇਹਨਾਂ ਨੇ। ਉਹ ਬਹੁਤ ਹੀ ਮੰਦਭਾਗੀ ਆ ਘਟਨਾ। ਇਹ ਸਾਡੇ ਨਾਲ ਜੇ ਇਹਨਾਂ ਨੇ ਲੜਨਾ ਸਾਡੇ, ਜਾਂ ਤਾਂ ਸਾਨੂੰ ਹਥਿਆਰ ਦੇ ਦੇਣ ਜਾਂ ਖਾਲੀ ਹੱਥ ਆ ਜਾਣ। ਗੁਰੂ ਗੋਬਿੰਦ ਸਿੰਘ ਜੀ ਦੇ ਕਹਿਣ ਅਨੁਸਾਰ ਅਸੀਂ 1.25 ਲੱਖ ਸੇ ਇੱਕ ਲੜਾਊ ਵਾਲੇ ਹਾਂ। ਅਸੀਂ ਕਿਸੇ ਤੋਂ ਘੱਟ ਨਹੀਂ ਕਹਾਉਂਦੇ। ਅਸੀਂ ਉਹ ਲੋਕ ਹਾਂ, 1.25 ਲੱਖ ਸੇ ਇੱਕ ਲੜਾਊ ਤਵੇ ਗੋਬਿੰਦ ਸਿੰਘ ਨਾਮ ਕਹਾਊਂ।
ਸੋ ਸੀਐਮ ਸਾਹਿਬ ਵੱਲੋਂ ਜਿੱਥੇ ਇਹ ਬਿਆਨ ਦਾਗੇ ਜਾ ਰਹੇ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਅਸੀਂ ਜਿਹੜੇ ਪੰਜਾਬ ਦੀ ਸਾਡੀ ਸਰਕਾਰ ਹੈ ਉਹ ਕਿਸਾਨ ਦੇ ਨਾਲ, ਕਿਸਾਨਾਂ ਨਾਲ ਖੜੀ ਹੈ, ਤੇ ਉਹਨਾਂ ਦੇ ਇਸ ਬਿਆਨ ਨਾਲ ਕਿੰਨਾ ਕੁ ਸਹਿਮਤ ਹੋ ਤੁਸੀਂ?
ਅਸੀਂ ਬਿਲਕੁਲ ਉਹਨਾਂ ਦੇ ਬਿਆਨ ਨਾਲ ਇਸ ਲਈ ਸਹਿਮਤ ਨਹੀਂ ਹੈਗੇ ਕਿ ਸਾਡੇ ਨਾਲ ਉਹਨਾਂ ਨੇ ਪਹਿਲਾਂ ਜੋ ਵਾਅਦੇ ਕਿਸਾਨਾਂ ਨਾਲ ਕੀਤੇ ਸੀ ਉਹ ਵੀ ਖਰੇ ਨਹੀਂ ਉਤਰੇ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਪੂਰਾ ਭਾਰਤ ਬੰਦ ਕੀਤਾ ਗਿਆ ਸੀ ਨਾ?
ਮੈਂ Harpal Kaur Barnala, mid day meal worker union ਦੀ ਮੈਂ ਸੂਬਾ ਪ੍ਰਧਾਨ ਹਾਂ। ਅੱਜ ਜਿਹੜਾ ਪੂਰਾ ਭਾਰਤ ਬੰਦ ਕੀਤਾ ਗਿਆ, ਮੋਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਬਹੁਤ ਹੀ ਜ਼ਿਆਦਾ ਮਾੜੀਆਂ ਨੇ। ਜਿਹੜਾ ਗਰੀਬ ਲੋਕ ਹੈ, ਹਰ ਤਰ੍ਹਾਂ ਦੀ ਮਹਿੰਗਾਈ ਦੀ ਮਾਰ ਦੇ ਵਿੱਚ ਪਿਸਦਾ ਹੈ। ਇਹ ਜਿੰਨੀਆਂ ਵੀ ਵਰਕਰਾਂ, ਮਿਡ ਡੇ ਮੀਲ ਵਰਕਰਾਂ ਨੇ ਅੱਜ ਸਕੂਲਾਂ ਦੇ ਵਿੱਚ ਉਹ ਪ੍ਰੋਪਰ ਖਾਣਾ ਬੰਦ ਕਰਕੇ ਅੱਜ ਹੜਤਾਲ ਦੇ ਵਿੱਚ ਸ਼ਾਮਲ ਹੋਈਆਂ ਨੇ। ਕਿਉਂ ਹੋਈਆਂ ਨੇ? 10 ਸਾਲ ਹੋ ਗਏ ਮੋਦੀ ਦੀ ਸਰਕਾਰ ਬਣੀ ਨੂੰ, ਅੱਜ ਤੱਕ ਇਹਨਾਂ ਵਰਕਰਾਂ ਦਾ ਮੋਦੀ ਨੇ ਇੱਕ ਵੀ ਰੁਪਈਆ ਨਹੀਂ ਵਧਾਇਆ, ਸਮਾਂ ਬਜਟ ਘਟਾਏ ਨੇ। ਜਿਹੜਾ ਮੋਦੀ ਦੀ ਸਰਕਾਰ ਹੈ, ਇਹ ਇਹਨਾਂ ਦਾ ਜਿਹੜਾ ਖਾਣਾ ਉਹ ਪ੍ਰਾਈਵੇਟ ਕਰਨ ਜਾ ਰਹੀ ਹੈ ਵੀ ਸਕੂਲਾਂ ਦੇ ਵਿੱਚ ਖਾਣਾ ਬਾਹਰੋਂ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਵੇ, ਪ੍ਰਾਈਵੇਟ ਕੰਪਨੀਆਂ ਖਾਣਾ ਬਣਾਉਣ ਅਤੇ ਸਕੂਲਾਂ ਦੇ ਵਿੱਚ ਉਹ ਵਰਤਾਇਆ ਜਾਵੇ। ਇਹਨਾਂ ਵਰਕਰਾਂ ਨੂੰ ਜਿਹੜਾ ਇਸ ਕੰਮ ਤੋਂ ਲਾਂਭੇ ਕੀਤਾ ਜਾਵੇ। ਇਹ ਤੋਂ ਪਹਿਲਾਂ ਮਨਮੋਹਨ ਸਿੰਘ ਦੀ ਸਰਕਾਰ ਸੀ, ਉਹਨਾਂ ਨੇ 1000 ਰੁਪਈਆ ਇਹਨਾਂ ਵਰਕਰਾਂ ਦਾ ਵਧਾਇਆ ਸੀ, ਪਰ ਇਸ ਬੇਈਮਾਨ ਸਰਕਾਰ ਨੇ ਉਹ ਵਧਾਇਆ ਹੋਇਆ ਜਿਹੜਾ 1000 ਰੁਪਈਆ ਸੀ, ਉਹ ਵੀ ਨਹੀਂ ਦਿੱਤਾ। ਸਕੂਲਾਂ ਦੇ ਵਿੱਚ ਵਾਧੂ ਕੰਮ ਲਿਆ ਜਾਂਦਾ, ਇੱਕ ਸਿਰਫ 100 ਰੁਪਈਏ 'ਤੇ ਇਹ ਕੰਮ ਕਰਦੀਆਂ ਨੇ ਵਰਕਰਾਂ, ਕੋਈ ਇਹਨਾਂ ਨੂੰ ਛੁੱਟੀ ਨਹੀਂ। ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਵੀ ਇਹਨਾਂ ਦੀ ਭਾਈਵਾਲੀ ਹੈ। ਪੰਜਾਬ ਦੀ ਸਰਕਾਰ ਨੇ ਵੀ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਵੀ ਰੁਪਈਆ ਇਹਨਾਂ ਦਾ ਕੋਈ ਨਹੀਂ ਵਾਧਾ ਨਹੀਂ ਕੀਤਾ ਤਨਖਾਹ ਦੇ ਵਿੱਚ। ਇੱਕ ਸਿਰਫ 100 ਰੁਪਈਆ ਦਿੱਤਾ ਜਾਂਦਾ ਪੰਜਾਬ ਦੀ ਸਰਕਾਰ ਵੱਲੋਂ ਵੀ। ਇੱਕ ਆ ਗੁਆਂਢੀ ਸੂਬਾ ਹਰਿਆਣਾ, ਜਿੱਥੇ 7500 ਰੁਪਈਆ ਇਹਨਾਂ ਵਰਕਰਾਂ ਨੂੰ ਮਿਲਦਾ। ਅਸੀਂ ਵਾਰ-ਵਾਰ ਮੰਗ ਪੱਤਰ ਦਿੱਤੇ ਨੇ ਐਮਐਲਏ ਨੂੰ, ਸਾਰੇ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਨੇ ਵੀ ਜੇਕਰ ਇੱਕ ਗੁਆਂਢੀ ਸੂਬਾ ਹਰਿਆਣਾ 7500 ਰੁਪਈਆ ਇਹਨਾਂ ਵਰਕਰਾਂ ਨੂੰ ਦਿੰਦਾ, ਤਾਂ ਪੰਜਾਬ ਦੀ ਸਰਕਾਰ ਇਹਨਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕਿਉਂ ਕਰਦੀ ਹੈ? ਉਹ ਵੀ ਜਦ ਤੱਕ ਇਹਨਾਂ ਦਾ 26,000 ਰੁਪਈਆ ਨਹੀਂ ਹੁੰਦਾ, ਉਦੋਂ ਤੱਕ ਹਰਿਆਣੇ ਦੀ ਸਰਕਾਰ ਦੇ ਬਰਾਬਰ ਇਹਨਾਂ ਨੂੰ 75,000 ਰੁਪਈਆ ਦੇਵੇ। ਨਾ ਕੋਈ ਇਹਨਾਂ ਦੀ ਵਰਦੀ ਦਿੱਤੀ ਜਾਂਦੀ ਹੈ, ਕੋਈ ਇਹਨਾਂ ਨੂੰ ਹਰ ਰੋਜ਼ ਚੁੱਲ੍ਹੇ ਮੂਹਰੇ ਭੱਠੀਆਂ ਦੇ ਉੱਤੇ ਕੰਮ ਕਰਦੀਆਂ ਨੇ, ਹਰ ਰੋਜ਼ ਕੱਪੜਿਆਂ 'ਤੇ ਫਲੂਹੇ ਪੈਂਦੇ ਨੇ, ਕੱਪੜੇ ਮੱਚਦੇ ਨੇ, ਨਾ ਕੋਈ ਧੁਲਾਈ ਭੱਤਾ ਦਿੱਤਾ ਜਾਂਦਾ, ਰਿਸਕੀ ਕੰਮ ਹੈ, ਭੱਠੀਆਂ 'ਤੇ ਕੰਮ ਕਰਦੀਆਂ ਨੇ, ਨਾ ਕੋਈ ਇਹਨਾਂ ਦਾ ਬੀਮਾ ਕੀਤਾ ਜਾਂਦਾ ਇਹਨਾਂ ਵਰਕਰਾਂ ਦਾ। ਅਸੀਂ ਅੱਜ ਇਹੀ ਭਾਰਤ ਬੰਦ ਦੇ ਵਿੱਚ ਸ਼ਾਮਲ ਹੋ ਕੇ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਮੋਦੀ ਦੀ ਸਰਕਾਰ ਹੈ, ਇਹਨਾਂ ਵਰਕਰਾਂ ਦੀ ਵੇਜ ਦੇ ਵਿੱਚ ਵਾਧਾ ਕਰੇ, ਜਿਹੜੇ ਬਜਟ ਦੇ ਵਿੱਚ ਹੈ ਉਹ ਬਜਟ ਦੇ ਵਿੱਚ ਇਹਨਾਂ ਦੇ ਵੱਧ ਪੈਸੇ ਰੱਖੇ ਜਾਣ, ਅਤੇ ਇਹੀ ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ।
6 ਵਜੇ ਤੋਂ ਜਾ ਕੇ 8 ਵਜੇ ਤੱਕ ਰਾਤ ਨੂੰ ਆਉਣਾ ਪੈਂਦਾ ਹੈ। ਇਸ ਲਈ ਸਾਡੀ ਸਰਕਾਰ ਨੂੰ ਅੱਖਾਂ ਮੀਚੀਆਂ ਨੇ, ਇਹਦੇ ਸਾਨੂੰ ਕੁਛ ਵੀ ਹੋ ਸਕਦਾ, ਉਹਦਾ ਜ਼ਿੰਮੇਵਾਰ ਕੌਣ ਹੈ? ਹਰ ਰੋਜ਼ ਸਾਨੂੰ ਇਹਨਾਂ ਨਾਲ ਸਖਤ ਮਿਹਨਤ ਨਾਲ ਇੰਨਾ ਕੰਮ ਲਿਆ ਜਾਂਦਾ ਹੈ, ਉਹਦੇ ਬਾਵਜੂਦ ਵੀ ਸਾਨੂੰ ਕੁਛ ਨਹੀਂ ਦਿੱਤਾ ਜਾਂਦਾ ਹੈਗਾ। ਸੋ ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਸਾਡੀ ਤਨਖਾਹ ਵਿੱਚ ਵਾਧਾ ਕਰਿਆ ਜਾਵੇ ਅਤੇ ਸਾਨੂੰ ਸਖਤ ਤੋਂ ਸਖਤ ਮਿਹਨਤ ਦੇ ਬਾਵਜੂਦ ਜਿਹੜੇ ਪੂਰੀਆਂ ਚੱਲਦੀਆਂ ਨੇ, ਉੱਦਣ ਸਾਨੂੰ 3-3 ਵੱਜ ਜਾਂਦੇ ਆ, ਉਹਦਾ ਬਾਵਜੂਦ ਵੀ ਸਾਨੂੰ ਇਹ ਬੰਦ ਕਰਿਆ ਜਾਵੇ। ਸਿਰਫ ਖਾਣਾ ਜਿੱਦਾਂ ਦਾ ਬਣਦਾ ਉੱਦਾਂ ਹੀ ਬਣਾਇਆ ਜਾਵੇ। ਧੰਨਵਾਦ।